ਵਰੁਣ ਸ਼ਰਮਾ ਜੀ IPS, SSP ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, SP ਸਾਹਿਬ ਸ਼੍ਰੀ ਕਿਸ਼ਨ ਕੁਮਾਰ ਪੈਂਥੇ ਜੀ, SP traffic Patiala, DSP sir Shri Ashu Ram ji, DSP traffic Patiala ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਪਿੱਛੇ ਕਾਫੀ ਸਮੇਂ ਤੋਂ, ਮਤਲਬ ਕਿ ਲਗਾਤਾਰ ਇੱਕ 1 ਮੰਥ ਤੋਂ ਲੱਗੇ ਹੋਏ ਆ ਜੀ। ਸਾਰੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਚੈਕਿੰਗ ਕਰਦੇ ਆ ਵਹੀਕਲਾਂ ਦੇ, ਜਿਨ੍ਹਾਂ ਦੇ ਕਾਗਜ਼ਾਤ ਘੱਟ ਹੁੰਦੇ ਆ, ਜਿੱਦਾਂ ਬੱਚੇ ਓਵਰਲੋਡਿੰਗ ਹੁੰਦੇ ਆ, ਉਹਨਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਰੰਗ ਯੈਲੋ ਕਲਰ ਨਹੀਂ ਹੈਗਾ ਜੀ, ਸਪੀਡ ਰਡਾਰ ਨਹੀਂ ਲੱਗਾ ਹੋਇਆ ਜੀ ਤੇ ਕੈਮਰਾ ਨਹੀਂ ਹੈਗਾ ਜੀ, ਸਪੀਡ ਗਵਰਨਰ, ਇਹ ਸਾਰੀ ਚੀਜ਼ਾਂ ਦੀ ਅਸੀਂ ਮਤਲਬ ਕਿ ਉਹਨਾਂ ਦੇ ਵਿੱਚ ਚਲਾਨ ਕਰਦੇ ਹਾਂ ਜੀ ਰੋਕ ਕੇ। ਤੇ ਉਹਨਾਂ ਦੇ ਅੱਜ ਵੀ ਅਸੀਂ ਜੀ ਉੱਧਰ ਆਪਣੇ ਕੱਲ੍ਹ DAV public school ਕੀਤੇ ਸੀ, ਅੱਜ ਇੱਥੇ CM school ਕਰ ਰਹੇ ਹਾਂ ਜੀ।
ਔਰ ਅੱਗੇ ਕਿੰਨੇ ਦਿਨ ਤੱਕ ਚੱਲਦੀ ਰਹੇਗੀ ਇਹ ਕਾਰਵਾਈ?
ਇਹ ਦੇਖੋ ਜੀ, ਮਾਨਯੋਗ SDM ਸਾਹਿਬ ਰਾਜਪੁਰਾ ਨੇ ਵੀ ਸਾਰੇ ਸਕੂਲਾਂ ਦੀ ਮੀਟਿੰਗ ਲਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੀ ਟਰਾਂਸਪੋਰਟ ਹੈ ਰਾਜਪੁਰੇ ਦੀ, ਜਿਹੜੇ ਵੱਖ-ਵੱਖ ਸਕੂਲਾਂ ਵਿੱਚ ਹੈ, ਤਾਂ ਮੈਂ ਉਹ ਇੱਕ ਅਪੀਲ ਕਰਦਾ ਕਿ ਵੀ ਜਿਹੜੇ ਆਪਣੇ ਗੱਡੀਆਂ ਦੇ ਜਿਹੜੇ ਕਾਗਜ਼ਾਤ ਆ ਉਹ ਪੂਰੇ ਰੱਖੇ ਜਾਣ, ਨਹੀਂ ਤਾਂ ਸਾਡੇ ਕੋਲ ਈ ਚਲਾਨ ਹੈ ਜੀ, ਉਹ ਅਸੀਂ ਮੌਕੇ 'ਤੇ ਤੁਹਾਡੇ ਚਲਾਨ ਕਰ ਦੇਣਾ ਤੇ ਉਹ ਕਾਫੀ ਜੁਰਮਾਨਾ, ਭਾਰੀ ਵੱਡੇ ਜੁਰਮਾਨੇ ਨੇ। ਇਹ ਜੁਰਮਾਨਿਆਂ ਤੋਂ ਬਚਣ ਲਈ ਆਪਣੀ ਇੰਸ਼ੋਰੈਂਸ, ਡਰਾਈਵਿੰਗ ਲਾਇਸੈਂਸ, ਫਿਟਨੈਸ ਗੱਡੀ ਦੀ ਤੇ ਪੋਲੂਸ਼ਨ ਵਗੈਰਾ ਇਸ ਅਤੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਹੋਵੇ, ਡਰਾਈਵਰ ਕੋਲੋਂ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਜੀ। ਇਹ ਸਾਰੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਆ ਜੀ ਵਹੀਕਲ ਦੇ।